Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਸਨੂਰ ਤਵਨ। ਪੰਜਾਬ ਦੇ ਵਿੱਚ 1178 ਕਰੋੜ ਦਾ ਘਪਲਾ ਹੋਇਆ। ਇਸ ਘਪਲੇ ਦਾ ਪਰਦਾ ਫਾਸ਼ ਹੋਇਆ ਔਰ ਇਹ ਪਰਦਾ ਫਾਸ਼ ਸਾਬਕਾ ਮੰਤਰੀ ਵੱਲੋਂ ਹੀ ਕੀਤਾ ਗਿਆ। ਤਾਂ ਖੇਤੀਬਾੜੀ ਵਿਭਾਗ ਦੇ ਵਿੱਚ ਇਹ ਵੱਡਾ ਘਪਲਾ ਹੋਇਆ ਹੈ। ਦਰਅਸਲ ਫਸਲਾਂ ਦੀ ਰਹਿੰਦ ਖੂੰਹਦ ਨੂੰ ਸਾੜਨ ਲਈ ਪ੍ਰਬੰਧਨ ਮਸ਼ੀਨਰੀ ਦਿੱਤੀ ਜਾਂਦੀ ਹੈ। ਕੇਂਦਰ ਸਰਕਾਰ ਨੇ ਇਹ ਮਸ਼ੀਨਰੀ ਦਾ ਬਜਟ ਦਿੱਤਾ ਸੀ, ਜਿਸ ਤੇ ਸਬਸਿਡੀ ਦਿੱਤੀ ਜਾਂਦੀ ਹੈ। ਕਾਗਜ਼ਾਂ ਦੇ ਵਿੱਚ ਤਾਂ ਮਸ਼ੀਨਾਂ ਲਈਆਂ ਗਈਆਂ ਨੇ, ਪਰ ਜ਼ਮੀਨੀ ਪੱਧਰ ਤੇ ਮਸ਼ੀਨਾਂ ਨਹੀਂ ਪਹੁੰਚੀ ਔਰ ਜੋ ਸਬਸਿਡੀ ਮਿਲਦੀ ਹੈ ਇਹਨਾਂ ਮਸ਼ੀਨਾਂ ਤੇ, ਉਹ ਸਾਰੇ ਪੈਸੇ ਗੋਲਮੋਲ ਕਰਕੇ ਅਧਿਕਾਰੀਆਂ ਦੀਆਂ ਜੇਬਾਂ ਦੇ ਵਿੱਚ ਗਏ ਨੇ। ਤਾਂ ਪੰਜਾਬ ਦੇ ਵਿੱਚ ਇੱਕ ਵੱਡਾ ਘਪਲਾ ਹੋਇਆ ਹੈ, ਇਸ ਘੁਟਾਲੇ ਦਾ ਪਰਦਾਫਾਸ਼ ਹੋਇਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ 1178 ਕਰੋੜ ਦਾ ਇਹ ਵੱਡਾ ਘਪਲਾ ਕੀਤਾ ਔਰ ਇਸ ਦਾ ਪਰਦਾਫਾਸ਼ ਸਾਬਕਾ ਮੰਤਰੀ ਕਾਕਾ ਰਣਦੀਪ ਸਿੰਘ ਨਾਭਾ ਨੇ ਕੀਤਾ ਹੈ। ਉਹਨਾਂ ਨੇ ਮੋਦੀ ਸਰਕਾਰ ਨੂੰ ਚਿੱਠੀ ਵੀ ਲਿਖੀ ਸੀ। ਕੇਂਦਰ ਸਰਕਾਰ ਨੇ 4 ਸਾਲਾਂ ਦੇ ਵਿੱਚ ਇੱਕ ਬਜਟ ਦਿੱਤਾ ਸੀ, ਇੱਕ ਫੰਡ ਦਿੱਤਾ ਸੀ ਔਰ ਫਸਲਾਂ ਦੀ ਰਹਿੰਦ ਖੂੰਹਦ ਦੀ ਪ੍ਰਬੰਧਨ ਮਸ਼ੀਨਰੀ ਨੂੰ ਲੈ ਕੇ ਖੇਤੀਬਾੜੀ ਵਿਭਾਗ ਦੇ ਵਿੱਚ ਵੱਡਾ ਘਪਲਾ ਹੋਇਆ। ਪੰਜਾਬ ਦੇ ਖੇਤੀਬਾੜੀ ਵਿਭਾਗ ਦੇ ਵਿੱਚ ਫਸਲਾਂ ਦੀ ਰਹਿੰਦ ਖੂੰਹਦ ਪ੍ਰਬੰਧਨ ਮਸ਼ੀਨਰੀ ਤੇ ਦਿੱਤੀ ਜਾਂਦੀ ਹੈ ਸਬਸਿਡੀ, ਜਿਸ ਦੇ ਨਾਂ ਤੇ 1178 ਕਰੋੜ ਦਾ ਵੱਡਾ ਘਪਲਾ ਹੋਇਆ। ਜਦੋਂ ਦਿੱਲੀ ਪਰਾਲੀ ਦੇ ਧੂਏ ਤੋਂ ਪਰੇਸ਼ਾਨ ਸੀ, ਤਾਂ ਕੇਂਦਰ ਸਰਕਾਰ ਨੇ ਖੇਤਾਂ ਵਿੱਚ ਫਸਲਾਂ ਦੀ ਰਹਿੰਦ ਖੂੰਹਦ ਦੇ ਪ੍ਰਬੰਧਨ ਲਈ 2018 ਤੋਂ 19 ਔਰ 2021 ਤੋਂ 22 ਤੱਕ CRM scheme ਦੇ ਤਹਿਤ 1178 ਕਰੋੜ ਰੁਪਏ ਜਾਰੀ ਕੀਤੇ ਸੀ। ਇਸ ਪੈਸੇ ਦੇ ਨਾਲ ਪਰਾਲੀ ਤੇ ਹੋਰ ਫਸਲਾਂ ਦੀ ਰਹਿੰਦ ਖੂੰਹਦ ਦੇ ਪ੍ਰਬੰਧਨ ਲਈ ਮਸ਼ੀਨਾਂ ਖਰੀਦੀਆਂ ਜਾਣੀਆਂ ਸੀ। ਮਸ਼ੀਨਾਂ ਖਰੀਦੀਆਂ ਤਾਂ ਜ਼ਰੂਰ ਗਈਆਂ ਨੇ, ਪਰ ਸਿਰਫ ਕਾਗਜ਼ਾਂ ਦੇ ਵਿੱਚ, ਜ਼ਮੀਨੀ ਪੱਧਰ ਤੇ ਮਸ਼ੀਨਾਂ ਨਹੀਂ ਪਹੁੰਚਾਈਆਂ ਗਈਆਂ। ਪਰਾਲੀ ਪ੍ਰਬੰਧਨ ਵੀ ਹਵਾ ਬਣ ਕੇ ਰਹਿ ਗਿਆ। ਘਪਲੇਬਾਜ਼ਾਂ ਨੇ ਕਾਗਜ਼ਾਂ ਤੇ ਮਸ਼ੀਨਾਂ ਖਰੀਦ ਕੇ ਪਰਾਲੀ ਨੂੰ ਕਾਗਜ਼ 'ਚ ਹੀ ਸੰਭਾਲ ਲਿਆ ਅਤੇ ਉਹਨਾਂ ਤੇ ਕਰੋੜਾਂ ਰੁਪਏ ਦੀ ਸਬਸਿਡੀ ਵਾਲਾ ਜਾਰੀ ਹੋਇਆ ਪੈਸਾ ਸਾਰਾ ਆਪਣੀਆਂ ਜੇਬਾਂ ਦੇ ਵਿੱਚ ਪਾ ਲਿਆ। ਔਰ ਹੈਰਾਨੀ ਦੀ ਗੱਲ ਹੈ ਕਿ ਜਦੋਂ ਉਸ ਸਮੇਂ ਦੇ ਮੰਤਰੀ ਰਣਦੀਪ ਸਿੰਘ ਨਾਭਾ ਨੂੰ ਇਸ ਮਸ਼ੀਨਰੀ ਬਾਰੇ ਪਤਾ ਲੱਗਿਆ, ਤਾਂ ਉਹਨਾਂ ਨੇ ਪਿਛਲੇ ਸਾਲ 8 ਨਵੰਬਰ ਨੂੰ ਅਧਿਕਾਰੀਆਂ ਨੂੰ ਪੱਤਰ ਰਾਹੀਂ ਜ਼ਿਲ੍ਹਾ ਪੱਧਰੀ ਜਾਣਕਾਰੀ ਮੰਗੀ ਸੀ, ਪਰ ਅਧਿਕਾਰੀਆਂ ਦੀ ਕੁਤਾਹੀ ਦੇਖੋ ਕਿ ਉਹਨਾਂ ਨੇ ਕੋਈ ਇਸ ਤੇ ਕਾਰਵਾਈ ਨਹੀਂ ਕੀਤੀ, ਉਹਨਾਂ ਦੇ ਵਿਭਾਗ ਦੀ ਜਾਣਕਾਰੀ ਨਹੀਂ ਦਿੱਤੀ ਗਈ। ਉਸ ਸਮੇਂ ਖੇਤੀਬਾੜੀ ਮੰਤਰੀ ਸੀ ਕਾਕਾ ਰਣਦੀਪ ਸਿੰਘ ਨਾਭਾ ਔਰ ਉਹਨਾਂ ਨੇ ਇਸ ਤੇ ਕਾਰਵਾਈ ਕਰਨ ਦੀ ਮੰਗ ਕੀਤੀ। ਅਹੁਦੇ ਤੇ ਰਹਿੰਦੇ ਹੋਏ ਆਪਣੇ ਪੱਧਰ ਤੇ ਸਾਰੀ ਜਾਣਕਾਰੀ ਇਕੱਠੀ ਕੀਤੀ। ਸੂਚਨਾ ਮਿਲਦਿਆਂ ਹੀ ਤਤਕਾਲੀ ਮੰਤਰੀ ਰਣਦੀਪ ਸਿੰਘ ਨਾਭਾ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪੱਤਰ ਲਿਖ ਕੇ ਕੂੜਾ ਪ੍ਰਬੰਧਨ ਦੇ ਨਾਂ ਤੇ ਹਜ਼ਾਰਾਂ ਕਰੋੜ ਰੁਪਏ ਦੀ ਘਪਲੇ ਦੀ ਜਾਣਕਾਰੀ ਦਿੱਤੀ ਸੀ। ਤਾਂ ਪੰਜਾਬ ਦੇ ਵਿੱਚ ਕਰੋੜਾਂ ਰੁਪਏ ਦਾ ਘਪਲਾ ਹੋਇਆ, ਉਸ ਦਾ ਪਰਦਾ ਫਾਸ਼ ਹੋਇਆ। ਕਾਂਗਰਸ ਤੋਂ ਸਾਬਕਾ ਮੰਤਰੀ ਕਾਕਾ ਰਣਦੀਪ ਸਿੰਘ ਨਾਭਾ ਵੱਲੋਂ ਇਹ ਪਰਦਾ ਫਾਸ਼ ਕੀਤਾ ਗਿਆ। ਉਸ ਸਮੇਂ ਜਦੋਂ ਉਹ ਖੇਤੀਬਾੜੀ ਮੰਤਰੀ ਸੀ, ਤਾਂ ਖੇਤੀਬਾੜੀ ਵਿਭਾਗ ਦੇ ਵਿੱਚ ਹੀ ਇਹ ਵੱਡਾ ਘਪਲਾ ਹੁੰਦਾ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਪਰਦਾਫਾਸ਼ ਕੀਤਾ ਹੈ। ਤਾਂ ਸਬਸਿਡੀ ਦਿੱਤੀ ਜਾਂਦੀ ਹੈ ਫਸਲਾਂ ਦੀ ਰਹਿੰਦ ਖੂੰਹਦ ਦੀ ਪ੍ਰਬੰਧਨ ਮਸ਼ੀਨਰੀ ਨੂੰ ਲੈ ਕੇ। ਕੇਂਦਰ ਸਰਕਾਰ ਨੇ ਇਹ ਵੱਡਾ ਫੰਡ ਜਾਰੀ ਕੀਤਾ ਸੀ ਔਰ ਮਸ਼ੀਨਾਂ ਤਾਂ ਲਈਆਂ ਗਈਆਂ ਨੇ, ਪਰ ਮਸ਼ੀਨਾਂ ਜ਼ਮੀਨੀ ਪੱਧਰ ਤੇ ਨਹੀਂ ਪਹੁੰਚੀਆਂ, ਕਾਗਜ਼ਾਂ ਦੇ ਵਿੱਚ ਹੀ ਲਈਆਂ ਗਈਆਂ ਔਰ ਇਸ ਤੇ ਹੁਣ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਇਹ 1178 ਕਰੋੜ ਦਾ ਵੱਡਾ ਘਪਲਾ ਪੰਜਾਬ ਦੇ ਵਿੱਚ ਔਰ ਇਸ ਦਾ ਪਰਦਾ ਫਾਸ਼ ਹੋਇਆ।